ਲਓ ਵੀ ਮਿੱਤਰੋ, ਚੈੱਕ ਕਰੋ ਪਾਣੀ, ਬਹੁਤ ਜ਼ਿਆਦਾ ਪਾਣੀ ਆ ਗਿਆ ਇੱਧਰ ਵੀ।
ਮਿੱਟੀ ਰੰਗਿਆ ਪਾਣੀ।
ਮਿੱਟੀ ਰੰਗਿਆ। ਓ ਧਿਆਨ ਨਾਲ ਪੁੱਤ ਨਾ ਓਏ। ਐ ਕਰਨੇ ਆ ਇੰਜੋਇਮੈਂਟ ਦਾ। ਓਏ ਹੋਏ। ਲੈ ਮੁੰਡਾ ਤੇ ਨਜ਼ਾਰਿਆਂ ਨਾਲ ਨਹਾਉਣ ਡਿਆ। ਇੱਕ ਵਾਰੀ ਫੇਰ। ਇਹ ਆਓ ਜੀ, ਚੈੱਕ ਕਰੋ ਮੁੰਡਾ ਨਜ਼ਾਰੇ ਲੈ। ਨੀਟੂ ਭਾਈ, ਆਪਾਂ ਜਾਣੇ ਵੇਖਣ ਤੇ ਕੀ ਕਹਿ ਸਕਦੇ ਹਾਂ ਲੋਕਾਂ ਵਾਸਤੇ ਜੋ
ਇੱਧਰ ਤੇ ਲੋਕਾਂ ਦਾ ਵਿਚਾਰਿਆਂ ਦਾ ਬੁਰਾ ਹੀ ਹਾਲ ਆ, ਉਹ ਕਹਿ ਨਹੀਂ ਸਕਦੇ ਇਹਨਾਂ ਬਾਰੇ ਆਪਾਂ। ਆਪਣਾ ਇਹ ਚੀਜ਼ਾਂ ਵੇਖ ਕੇ ਆਪਣੇ ਮਨ ਨੂੰ ਵੀ ਹੋਰ ਤਰ੍ਹਾਂ ਹੁੰਦਾ ਕਿ ਕੀ ਯਾਰ ਇਹ।
ਸਾਨੂੰ ਤੇ ਪਾਣੀ ਵੇਖ। ਪਿੰਡ ਗੱਗੋਮਾਹਲ, ਗੱਗੋਮਾਹਲ ਟੱਪ ਕੇ ਸੂਫੀਆਂ, ਸੂਫੀਆਂ ਪਿੰਡ ਗੱਗੋਮਾਹਲ ਤੋਂ ਅਗਾੜੀ। ਚੈੱਕ ਕਰ ਸਕਦੇ ਜੋ। ਚੈੱਕ ਕਰੋ, ਬੰਦੇ ਤੁਰਦੇ ਆਉਂਦੇ ਆ, ਬਹੁਤ ਔਖਾ ਕੰਮ ਆ। ਚੈੱਕ ਕਰ ਸਕਦੇ ਜੋ। ਚੈੱਕ ਕਰੋ ਇੱਧਰ ਤੇ ਘਰ ਬੂਹੇ ਡੁੱਬ ਗਏ ਲੋਕਾਂ ਦੇ। ਮਿੱਤਰੋ, ਕੀ ਹਾਲ ਚਾਲ? ਤੇ ਮੈਂ ਤੁਹਾਡਾ ਆਪਣਾ ਲੱਖਾ ਤੇ ਸਾਡਾ ਵੀਰ ਨੀਟੂ। ਅੱਜ ਅਸੀਂ ਪਾਣੀ ਦਾ ਦੇਖਣ ਆਏ ਇੱਧਰ ਮਾਹੌਲ ਚਾਲ, ਬਹੁਤ ਜ਼ਿਆਦਾ ਪਾਣੀ ਆਇਆ ਰਾਵੀ ਦਰਿਆ ਦਾ, ਗੱਗੋਮਾਹਲ ਪਿੰਡ। ਤੇ ਤੁਸੀਂ ਦੇਖ ਸਕਦੇ ਜੋ, ਜਾਣੇ ਆ, ਬਾਕੀ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਵਿਖਾਉਂਦੇ ਆ। ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਐਂਡ ਤੱਕ ਵੀਡੀਓ ਜ਼ਰੂਰ ਵੇਖਿਓ ਮੇਰਾ ਭਰਾ। ਲਓ ਮਿੱਤਰੋ, ਜਾਣੇ ਗੱਗੋਮਾਹਲ।
ਬਾਹਰ ਵਾਲੀ ਨਵੀਂ ਫਿਰਨੀ ਸੜਕ ਜਿਹੜੀ ਬਣੀ ਆ, ਉਹ ਰੋਡ ਜੇ ਵੀਰਿਓ। ਵੇਖੋ ਝੋਨੇ ਲੋਕਾਂ ਦੇ ਕੀ ਹਾਲਾਤ ਬਣੇ ਹੋਏ ਨੇ। ਆਹ ਵੀਰ ਵੀ ਵਲੌਗ ਬਣਾਉਂਦੇ ਆ।
ਚੈੱਕ ਕਰੋ ਸਾਡੇ ਪੰਡਤ ਜੀ। ਪੰਡਤ ਜੀ, ਮੰਤਰ ਮੁੰਤਰ ਮਾਰੋ ਜਾ ਕੇ, ਪਾਣੀ ਘਟੇ ਮਾਸਾ। ਕੀ ਆ? ਕੰਧ ਡਿੱਗ ਗਈ ਇਹਦੀ, ਚੈੱਕ ਕਰ ਸਕਦੇ ਜੋ। ਔਰ ਓ ਮਾਈ ਗੌਡ, ਇੱਧਰ ਪਾਣੀ।
ਮਾਈ ਗੌਡ, ਓ ਮਾਈ ਗੌਡ।
ਚੈੱਕ ਕਰੋ ਤੁਸੀਂ ਪਾਣੀ ਭਾਜੀ, ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਪਾਣੀ ਤੇਜ਼ ਹੋ ਗਿਆ। ਪਿੰਡ ਗੱਗੋਮਾਹਲ।
ਗੱਗੋਮਾਹਲ ਟੱਪ ਗਿਆ।
ਗੱਗੋਮਾਹਲ ਟੱਪ ਕੇ ਸੂਫੀਆਂ, ਸੂਫੀਆਂ ਪਿੰਡ ਗੱਗੋਮਾਹਲ ਤੋਂ ਅਗਾੜੀ। ਚੈੱਕ ਕਰ ਸਕਦੇ ਜੋ। ਬਹੁਤ ਜ਼ਿਆਦਾ ਤੇਜ਼ ਪਾਣੀ ਹੋ ਗਿਆ ਹੁਣ, ਜ਼ਿਆਦਾ ਤੇਜ਼ ਆ।
ਹਾਂ, ਹੁਣ
ਪਾਣੀ ਵੀ ਜ਼ਿਆਦਾ ਆ ਗਿਆ ਅੱਗੇ ਨਾਲੋਂ।
ਜ਼ਿਆਦਾ ਆ ਗਿਆ ਪਾਣੀ, ਅੱਗੇ ਨਾਲੋਂ ਤੇਜ਼ ਜ਼ਿਆਦਾ ਹੋ ਗਿਆ।
ਅੱਗੇ ਨਾਲੋਂ ਪਾਣੀ ਵੀ ਤੇਜ਼ ਜ਼ਿਆਦਾ ਹੋ ਗਿਆ ਜੇ। ਤੇ ਓਹੋ, ਇੱਧਰ ਤੇ ਭੈਣ ਚੋ ਮੈਂ ਨਾ ਦਰਿਆ ਹੀ ਆ ਗੁਰੂਆ ਰਾਵੀ ਦਰਿਆ ਹੀ ਇੱਧਰ ਤੇ ਮੈਂ ਨਾ ਬੱਲੇ, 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 ਬੱਲੇ।
ਰਾਵੀ ਬਣਿਆ ਏ।
ਬਹੁਤ ਕੰਮ ਖਰਾਬ ਆ।
ਉਹ ਚੱਲ ਜਾ ਡੁੱਬਣਾ ਈ।
ਲੋਕਾਂ ਦੇ ਨਵੇਂ ਘਰ, ਨਵੇਂ ਲੋਕਾਂ ਦੇ ਘਰ ਪੈਂਦੇ ਆ।
ਅਜੇ ਪਲਸਤਰ ਵੀ ਨਹੀਂ ਹੋਇਆ।
ਪਲਸਤਰ ਵੀ ਨਹੀਂ ਹੋਇਆ ਤੇ ਪਾਣੀ ਨੇ ਵੇਖ ਲਓ ਕੰਮ ਖਰਾਬ ਕਰਤਾ। ਟਰੈਕਟਰ ਟਰਾਲੀਆਂ ਲੋਕਾਂ ਦੇ ਡੁੱਬੇ ਪਏ ਆ। ਪਾਣੀ ਮਤਲਬ 88 ਦੇ ਹੜ੍ਹ ਤੋਂ ਜ਼ਿਆਦਾ ਹੀ ਆ।
ਹੜ੍ਹ ਆ ਗਿਆ, ਇੱਕ 88 ਦਾ, ਇੱਕ 25 ਦਾ ਆ ਗਿਆ।
ਹਾਂ, ਇੱਕ 88 ਦਾ ਹੀ, ਇਹ 2025 ਤੇ ਆ ਗਿਆ।
88 ਦਾ ਚੱਲ ਆਪਾਂ ਵੇਖਿਆ ਨਹੀਂ, ਵੱਡਿਆਂ ਨੇ ਵੇਖਿਆ ਹੋਊਗਾ।
ਅਸੀਂ 2025 ਵਾਲਾ ਵੇਖ, 2025 ਵਾਲਾ ਅਸੀਂ ਵੇਖ ਲਿਆ।
ਵੇਖਾਂਗੇ।
ਇੱਧਰ ਪੱਤਰਕਾਰ ਸਾਡੇ ਸਹਿਯੋਗ ਨਾਲ ਪੰਜਾਬ ਪੱਤਰਕਾਰ ਜੀ ਡਏ ਆ ਸ਼ੂਟਿੰਗ ਕਰਨ, ਪਾਣੀ ਦੀ ਸ਼ੂਟਿੰਗ ਡਏ ਕਰਨ।
ਪਾਣੀ ਤੈਰ ਕੇ ਵਿਖਾਉਣਗੇ ਤੁਹਾਨੂੰ।
ਮੱਛੀਆਂ ਫੜ ਕੇ ਦਿਖਾਉਣਗੇ।
ਮੱਛੀਆਂ ਫੜ ਕੇ ਵਿਖਾਉਣਗੇ।
ਮੱਛੀਆਂ ਫੜ ਕੇ ਵਿਖਾਉਣਗੇ। ਇੱਧਰ ਵੇਖੋ, ਓ ਮਾਈ ਗੌਡ, ਕੋਠੀ ਚੈੱਕ ਕਰੋ ਓਏ।
ਤੇਰਾ ਭਲਾ ਹੋਏ, ਕੋਠਾ ਡੁੱਬ ਗਈ ਕੋਠੀ ਉਹਨਾਂ ਦੀ।
ਲੋਕੀ ਘਰਾਂ 'ਚ ਵੇਖ ਲਓ ਬੈਠੇ ਆ। ਇੱਧਰ ਵੀ ਵੇਖੋ, ਸੜਕ 'ਤੇ ਬਹੁਤ ਜ਼ਿਆਦਾ, ਸੜਕ ਤੇ ਪਾਣੀ ਆ ਗਿਆ।
ਸੜਕ ਉੱਚੀ ਬੜੀ, ਫਿਰ ਵੀ ਕਿੰਨਾ।
ਫਿਰ ਵੀ ਸੜਕ ਉੱਚੀ ਆ ਤੇ ਬਹੁਤ ਜ਼ਿਆਦਾ ਪਾਣੀ ਆ ਗਿਆ ਸੜਕ ਤੇ।
ਪਹਿਲਾਂ ਉੱਥੇ ਪਾਣੀ ਘੱਟ ਸੀ ਤੇ ਹੁਣ ਪਾਣੀ ਵੇਖ।
ਹਾਂ, ਪਾਣੀ ਚੈੱਕ ਕਰੋ, ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਵਾ। ਉਹ ਜੀ ਬਹੁਤ ਜ਼ਿਆਦਾ ਔਖਾ ਕੰਮ ਆ। ਇੱਧਰ ਵੇਖੋ, ਮੰਡੀ ਵੀ ਡੁੱਬ ਗਈ ਆ। ਮੰਡੀ ਦੀ ਚੈੱਕ ਕਰ ਸਕਦੇ, ਦਾਣਾ ਮੰਡੀ ਸਾਰੀ ਡੁੱਬ ਗਈ ਦਾਣਾ ਮੰਡੀ।
ਆਪਣੀ ਬਚਣੀ ਕਿਤੇ ਖੇਡਦੇ ਆਪਾਂ।
ਹੁਣ ਪ੍ਰਮਾਤਮਾ ਮਿਹਰ ਕਰੇ, ਸਾਡੀ ਦਾਣਾ ਮੰਡੀ ਬਚ ਜੇ, ਜਿੱਥੇ ਅਸੀਂ ਰਾਤ ਨੂੰ ਖੇਡਦੇ ਆਂ, ਉੱਥੋਂ ਤੱਕ ਨਾ ਪਾਣੀ ਆਵੇ। ਜਿੰਨਾ ਪਾਣੀ ਆ ਵੇਖ ਕੇ ਤੇ ਹੋਰ ਤਰ੍ਹਾਂ ਹੁੰਦਾ। ਦੱਸੋ ਨੀਟੂ ਭਾਈ।
ਸਹੀ ਗੱਲ ਹੈ। ਮੈਂ ਤਾਂ ਨਾ ਵੀ ਕਾਸ਼ੀ ਨੂੰ ਲਿਆਓ ਤੇ ਉਹਨੂੰ ਨਵ੍ਹਾਓ ਇੱਥੇ ਲਿਆ ਕੇ, ਥੋੜ੍ਹੀ ਬਹੁਤੀ ਇਹਨੂੰ।
ਹਾਂ ਜੀ।
ਬੰਦੇ ਆਉਂਦੇ ਗਾੜੀ।
ਜਿਹੜੇ ਮੇਰੇ ਵੀਰ ਭਰਾ ਦਾਣਾ ਮੰਡੀ ਚੈੱਕ ਕਰ ਸਕਦੇ ਜੋ।
ਜਾਓ ਗਾੜੀ।
ਚੈੱਕ ਕਰੋ, ਬੰਦੇ ਤੁਰਦੇ ਆਉਂਦੇ ਆ।
ਗਾੜੀ ਰਸਤਾ।
ਬਹੁਤ ਔਖਾ ਕੰਮ ਆ, ਚੈੱਕ ਕਰ ਸਕਦੇ ਜੋ। ਚੈੱਕ ਕਰੋ, ਇੱਧਰ ਤੇ ਘਰ ਬੂਹੇ ਡੁੱਬ ਗਏ ਲੋਕਾਂ ਦੇ। ਚੈੱਕ ਕਰੋ, ਪਾਣੀ ਬਹੁਤ ਜ਼ਿਆਦਾ ਤੇਜ਼ ਆ, ਆਪਣੇ ਹੀ ਨਾਲੇ ਵੱਲ ਹੀ ਜਾ ਰਿਹਾ ਪਾਣੀ। ਚੈੱਕ ਕਰੋ, ਬਹੁਤ ਹੀ ਜ਼ਿਆਦਾ ਤੇਜ਼ ਪਾਣੀ। ਉਹ ਵੀਰ ਹੁਣੀ ਵਿੱਚ ਖਲੋਤੇ ਆ।
ਤੋਂ ਅੱਗੇ ਨਹੀਂ ਜਾ ਸਕਦੇ ਆਪਾਂ, ਇਹ ਲਾਸਟ ਪੁਆਇੰਟ ਹੈ ਜਿੱਥੋਂ ਅੱਗੇ ਆਪਾਂ ਨਿਕਲਦੇ ਹਾਂ। ਰਸਤਾ ਬੰਦ ਹੈ ਜੀ ਸਾਰਾ। ਇਹ ਇੱਥੇ ਅੱਗੇ ਸਾਈਡਾਂ ਸਾਡੀਆਂ ਸਾਰੀਆਂ, ਧਰਮਕੋਟ, ਜੱਟਾ, ਸਾਲ, ਗੱਗੋਮਾਹਲ। ਆਹ ਗੱਗੋਮਾਹਲ ਪਿੰਡ ਸਾਰਾ ਡੁੱਬ ਗਿਆ। ਆਹ ਬੰਦੇ ਖੜ੍ਹੇ ਆ, ਇੱਥੋਂ ਅੱਗੇ ਬੰਦੇ ਜਾਂਦੇ ਨਹੀਂ ਸਰ।
ਨੀਟੂ ਵੀਰ ਚੱਲਾ ਵਿੱਚ, ਦੱਸਦਾ ਕਿੰਨਾ ਕਿੰਨਾ ਪਾਣੀ ਹੈ ਗੱਗੋਮਾਹਲ 'ਚ। ਗੱਗੋਮਾਹਲ ਤੇ ਸਾਰਾ ਡੁੱਬ ਗਿਆ। ਕਿੰਨਾ?
ਉੱਪਰ ਹੀ ਪਾਣੀ।
ਉੱਪਰ ਹੀ ਆ, ਉੱਪਰ ਹੀ ਆ ਪਾਣੀ, ਚੈੱਕ ਕਰੋ।
ਆਹ ਕੋ ਵੀਰ ਜਾਂਦੇ ਆਪਣੇ ਘਰਾਂ ਨੂੰ, ਕਿੰਨਾ ਪਾਣੀ ਹੁਣੇ ਵਿਖਾ ਦਿੰਦੇ ਆ। ਪਾਣੀ ਕਿੰਨਾ ਵਿੱਚ ਉਹ ਜਾਂਦੇ ਵੀਰ। ਇਹ ਹਲੇ ਸੜਕ ਆ, ਪਿਆ ਪੂਆ ਸੜਕ ਆ ਜਿੱਥੇ ਤੱਕ ਪਾਣੀ ਉਹਨਾਂ ਦੇ ਘੱਟ ਆ। ਹੈਂ, ਉਹ ਲੋਕੀ ਘਰਾਂ ਦੇ ਉੱਤੇ ਬੈਠੇ ਆ।
ਬੱਤੀਆਂ ਵੀ ਗਈਆਂ ਮੇਰੇ ਹਿਸਾਬ ਨਾਲ, ਹਨਾ?
ਬੱਤੀਆਂ ਵੀ ਗਈਆਂ ਵਾ। ਮਿੱਤਰੋ ਵੇਖੋ ਮੇਨ ਗੱਗੋਮਾਹਲ,
ਲੋਕਾਂ ਦੀਆਂ ਦੁਕਾਨਾਂ 'ਚ ਪਾਣੀ ਵੜ ਗਿਆ ਤੇ ਆ ਵੇ
ਲੋਕਾਂ ਦੀਆਂ ਦੁਕਾਨਾਂ 'ਚ ਪਾਣੀ ਵੜ ਗਿਆ। ਬਾਜ਼ਾਰ ਸਾਰਾ ਇਹ ਤੋਂ ਜੜ ਤੱਕ ਬੰਦ ਜੇ, ਤੁਸੀਂ ਚੈੱਕ ਕਰ ਸਕਦੇ ਜੋ, ਬਾਜ਼ਾਰ ਸਾਰਾ ਹੀ ਇਹ ਤੋਂ ਜੜ ਤੱਕ ਬੰਦ ਆ।
ਲੋਕਾਂ ਦੀਆਂ ਦੁਕਾਨਾਂ 'ਚ ਪਾਣੀ ਵੜ ਗਿਆ ਤੇ ਔਖਾ ਕੰਮ ਇੱਧਰ ਗਲੀਆਂ ਵੇ ਲੋਕਾਂ ਸੜਕਾਂ ਤੱਕ ਮੇਨ ਭਰੀਆਂ ਹੋਈਆਂ।
ਔਖਾ ਕੰਮ ਬਹੁਤ, ਲੋਕਾਂ ਸੜਕਾਂ ਬਹੁਤ ਜ਼ਿਆਦਾ ਔਖਾ ਕੰਮ ਆ। ਲੋਕ ਬਾਜ਼ਾਰ ਸਾਰਾ ਇਹ ਤੋਂ ਜੜ ਤੱਕ ਬੰਦ ਆ ਤੇ ਲੋਕਾਂ ਦੀਆਂ ਦੁਕਾਨਾਂ ਤੱਕ ਪਾਣੀ ਆ ਗਿਆ। ਤੁਸੀਂ ਚੈੱਕ ਕਰ ਸਕਦੇ ਜੋ ਪਾਣੀ ਗੱਗੋਮਾਹਲ ਸਾਰਾ ਇਹ ਤੋਂ ਜੜ ਤੱਕ ਬੰਦ ਆ। ਗੁਰਦੁਆਰੇ ਦੇ ਅੰਦਰ ਵੀ ਪਾਣੀ ਚੈੱਕ ਕਰੋ ਚੱਲ ਗਿਆ, ਗੁਰਦੁਆਰੇ ਦੇ ਅੰਦਰ ਵੀ ਪਾਣੀ ਚਲ ਗਿਆ ਸਾਰਾ ਹੀ।
ਆ ਬਹੁਤ ਜ਼ਿਆਦਾ ਪਾਣੀ ਵੜ ਗਿਆ ਗੁਰਦੁਆਰੇ ਦੇ ਅੰਦਰ।
ਹਾਂ, ਇੱਧਰ ਵੀ ਦੁਕਾਨਾਂ ਡੁੱਬ ਗਈਆਂ ਕਈ,
ਉਹ ਇੱਥੋਂ ਮੈਂ ਸਮਾਨ ਖਾਦਾ ਸੀ।
ਉਹ ਪਾਣੀ ਵੜ ਗਿਆ ਦੁਕਾਨਾਂ 'ਚ ਉੱਧਰ ਵੇਖ
ਦੁਕਾਨਾਂ 'ਚ ਪਾਣੀ ਵੜ ਗਿਆ ਗੱਗੋਮਾਹਲ ਦੀਆਂ 'ਚ। ਪਰਮਾਤਮਾ ਮਿਹਰ ਕਰੇ।
ਥੋੜੀ ਅੱਜ ਫੇਰ ਥੋੜੀ ਫੇਰ ਕਰੀ।
ਪਾਣੀ ਬਹੁਤ ਜ਼ਿਆਦਾ ਤੇਜ਼ ਆ, ਚੈੱਕ ਕਰ ਸਕਦੇ ਪਾਣੀ। ਗੱਗੋਮਾਹਲ ਤੇ ਮੇਨ ਇੱਕ ਹਿਸਾਬ ਦਾ ਡੁੱਬ ਗਿਆ ਹੈ ਨੀਟੂ ਭਾ।
ਡੁੱਬ ਗਿਆ, ਡੁੱਬ ਗਿਆ, ਤਕਰੀਬਨ ਡੁੱਬ ਗਿਆ ਗੱਗੋਮਾਹਲ।
ਹਾਂ
ਹੋਰ 10 5-7 ਮਿੰਟਾਂ ਤੱਕ ਹੋਰ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ। ਉਹ ਲੋਕ ਉੱਧਰ ਵੇਖ, ਲੋਕ ਕੋਠਿਆਂ ਤੇ ਚੜੇ ਆ।
ਬਿਲਕੁਲ ਜੀ, ਕੋਠਿਆਂ 'ਚ ਲੋਕੀ ਚੜੇ, ਛੱਤਾਂ 'ਚ, ਉਧਰ ਵੇਖੋ ਚੈੱਕ ਕਰੋ,
ਉਹ ਕਿੱਦਾਂ ਛੱਤਾਂ ਤੇ ਚੜੇ।
ਲੋਕੀ ਛੱਤਾਂ ਤੇ ਚੜੇ ਆ, ਉਹ ਚੈੱਕ ਕਰ ਸਕਦੇ ਜੋ ਕੋਠਿਆਂ ਦੇ ਲੋਕਾਂ ਦੀ ਛੱਤਾਂ 'ਚ ਬਹੁਤ ਲੋਕ।